ਅੱਜ ਦੀ ਕਹਾਣੀ ਇਹ ਉਹ ਕਹਾਣੀ ਹੈ, ਜਦੋਂ ਇਸ ਦੀਆਂ ਖਬਰਾਂ ਟੀਵੀ ਚੈਨਲਾਂ ਤੇ ਚੱਲੀਆਂ ਤਾਂ ਪੂਰੇ ਦਾ ਪੂਰਾ ਇੰਡੀਆ ਦਹਿਲ ਉੱਠਿਆ ਸੀ। ਤੁਸੀਂ ਕਦੇ ਸੋਚਿਆ ਕਿ ਇਨਸਾਨ ਪਿਆਰ ਦੇ ਚੱਕਰ ਵਿੱਚ ਪੈ ਕੇ ਕਿੰਨਾ ਗਿਰ ਸਕਦਾ ਹੈ? ਪਹਿਲਾਂ ਪਿਓ ਮਾਰਿਆ, ਫਿਰ ਮਾਂ ਮਾਰੀ, ਦੋ ਭਰਾ ਮਾਰੇ, ਭੈਣ ਮਾਰੀ, ਭਰਜਾਈ ਮਾਰੀ, ਹੋਰ ਤੇ ਹੋਰ ਇੱਕ ਡੇਢ ਸਾਲ ਦਾ ਬੱਚਾ ਮਾਰਿਆ, ਜਿਹੜਾ ਹਜੇ ਨਵਾਂ ਨਵਾਂ ਭੂਆ ਕਹਿਣ ਸਿੱਖਿਆ ਸੀ। ਇਸ ਭੂਆ ਨੇ ਰਾਤੋਂ ਰਾਤ ਪੂਰੇ ਦਾ ਪੂਰਾ ਪਰਿਵਾਰ ਖਤਮ ਕਰ ਦਿੱਤਾ।
तो सभी घर वालों को मारने के पीछे क्या मकसद था, ये बताओ।
कि हम दोनों शादी कर लेंगे, दोनों की बस यही प्लानिंग।
क्या है, पापा काट दिए, फिर बोली हाँ सारे काट दिए।
नाम भी रखने भूल दिए, बंद कर दिए इसका शबनम नाम कोई भी ना रखता।
अरे वहाँ तो ये मंजर देखा था, कटे पड़े थे सारे, हम भी बेहोश हो गए थे एक दफे।
ਇਹ ਕਹਾਣੀ ਕਿਸੇ ਫਿਲਮੀ ਸੀਨ ਤੋਂ ਘੱਟ ਨਹੀਂ। ਇਹ ਸੱਚੀ ਕਹਾਣੀ ਇੱਕ ਐਸੀ ਕਹਾਣੀ ਹੈ, ਤੁਸੀਂ ਜਿੰਨੇ ਸਾਲ ਇਸ ਧਰਤੀ ਤੇ ਰਹੋਗੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਕਿ ਤੁਸੀਂ ਇਸ ਕਹਾਣੀ ਨੂੰ ਆਪਣੇ ਦਿਲ ਦੇ ਵਿੱਚੋਂ ਕੱਢ ਨਹੀਂ ਸਕਦੇ। ਇਹ ਕਹਾਣੀ ਹੈ ਯੂਪੀ ਦੇ ਅਮਰੋਹਾ ਡਿਸਟ੍ਰਿਕਟ ਦੇ ਪਿੰਡ ਬਾਵਨਖੇੜੀ ਦੀ, ਜਿੱਥੇ ਇੱਕ ਪੜ੍ਹਿਆ ਲਿਖਿਆ ਪਰਿਵਾਰ ਰਹਿੰਦਾ ਸੀ। ਚੌਦਾਂ ਅਪ੍ਰੈਲ ਦੋ ਹਜ਼ਾਰ ਅੱਠ ਦੀ ਸਵੇਰ ਚਾਰ ਵਜੇ ਉਸ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਸੁਣਾਈ ਦਿੰਦੀ ਹੈ ਤੇ ਆਂਢੀ ਗੁਆਂਢੀ ਜਦੋਂ ਛਾਲਾਂ ਮਾਰ ਕੇ ਉਸ ਘਰ ਦੇ ਵਿੱਚ ਐਂਟਰ ਹੁੰਦੇ ਹੈ ਤਾਂ ਇੱਕ ਚੌਵੀ ਸਾਲ ਦੀ ਕੁੜੀ ਨੂੰ ਛੱਡ ਕੇ ਪੂਰੇ ਦਾ ਪੂਰਾ ਪਰਿਵਾਰ ਮਾਰਿਆ ਜਾ ਚੁੱਕਿਆ ਸੀ ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਦੇ ਪਹੁੰਚਦਿਆਂ ਪਹੁੰਚਦਿਆਂ ਪੂਰੇ ਪਿੰਡ ਦੇ ਲੋਕ ਤੇ ਕਈ ਨਿਊਜ਼ ਚੈਨਲ ਵੀ ਪਹੁੰਚ ਜਾਂਦੇ ਆ। ਪੁਲਿਸ ਆਉਂਦੀ ਹੈ ਤੇ ਡੈੱਡ ਬੋਡੀਆਂ ਨੂੰ ਆਪਣੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਪੂਰੇ ਪਰਿਵਾਰ ਦੇ ਵਿੱਚੋਂ ਇਕਲੌਤੀ ਬੱਚੀ ਚੌਵੀ ਸਾਲ ਦੀ ਕੁੜੀ ਸ਼ਬਨਮ ਤੋਂ ਜਦੋਂ ਪੁਲਿਸ ਪੁੱਛਗਿੱਛ ਕਰਦੀ ਆ ਤਾਂ ਉਹਦਾ ਕਹਿਣਾ ਇਹ ਸੀ ਕਿ ਮੈਂ ਆਪਣੇ ਕਮਰੇ ਦੇ ਵਿੱਚ ਸੌਂ ਰਹੀ ਸੀ ਤੇ ਕੁਝ ਲੋਕ ਛੱਤ ਦੇ ਉੱਪਰ ਦੀ ਪੌੜੀਆਂ ਥਣੀ ਆਏ, ਡਾਕੂ ਟਾਈਪ, ਚੋਰ ਟਾਈਪ, ਤੇ ਉਹਨਾਂ ਦੇ ਹੱਥਾਂ ਦੇ ਵਿੱਚ ਕੁਹਾੜੀਆਂ ਫੜੀਆਂ ਹੋਈਆਂ ਸੀ। ਉਹ ਪੂਰੇ ਪਰਿਵਾਰ ਨੂੰ ਮਾਰ ਕੇ ਚਲੇ ਗਏ।
ਕਿ ਮੈਂ ਤਾਂ ਬਸ ਇੰਨਾ ਜਾਣਦੀ ਹਾਂ, ਵੀ ਉਹ ਕੌਣ ਸੀ, ਕਿੱਥੋਂ ਆਏ ਸੀ, ਇਸ ਬਾਰੇ ਮੈਨੂੰ ਨਹੀਂ ਪਤਾ। ਜਦੋਂ ਇਹ ਖਬਰ ਟੀਵੀ ਚੈਨਲਾਂ ਤੇ ਚੱਲੀ ਤਾਂ ਆਪੋਜ਼ਿਟ ਪਾਰਟੀਆਂ ਨੇ ਮੌਜੂਦਾ ਸਰਕਾਰ ਦੇ ਸਿਸਟਮ ਤੇ ਉਂਗਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਟਾਈਮ ਯੂਪੀ ਦੇ ਵਿੱਚ ਮਾਇਆਵਤੀ ਦੀ ਸਰਕਾਰ ਸੀ, ਤਾਂ ਉਸ ਸਮੇਂ ਉਸ ਘਟਨਾ ਵਾਲੀ ਥਾਂ ਤੇ ਫਿਰ ਮਾਇਆਵਤੀ ਆਪ ਪਹੁੰਚਦੀ ਹੈ ਤੇ ਇਸ ਇਲਾਕੇ ਦੇ ਕਈ ਪੁਲਿਸ ਅਫਸਰ ਬਦਲ ਕੇ ਨਵੇਂ ਲਾਏ ਜਾਂਦੇ ਹੈ ਤੇ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਗੱਲ ਕੀਤੀ ਜਾਂਦੀ ਹੈ। ਤੇ ਇਸ ਪਰਿਵਾਰ ਦੇ ਵਿੱਚ ਇਕਲੌਤੀ ਬਚੀ ਕੁੜੀ ਸ਼ਬਨਮ ਨੂੰ ਸਰਕਾਰ ਵੱਲੋਂ ਪੰਜ ਲੱਖ ਰੁਪਏ ਦੇਣ ਦਾ ਐਲਾਨ ਕੀਤਾ ਜਾਂਦਾ ਹੈ। ਹੁਣ ਇੱਥੇ ਆ ਕੇ ਇਸ ਕੇਸ ਦੀ ਜਾਂਚ ਪੜਤਾਲ ਕਰਨ ਲਈ ਲਾਏ ਜਾਂਦੇ ਹੈ ਇੰਸਪੈਕਟਰ ਆਰ ਪੀ ਗੁਪਤਾ, ਤੇ ਇੰਸਪੈਕਟਰ ਆਰ ਪੀ ਗੁਪਤਾ ਦੇ ਹਿਸਾਬ ਨਾਲ ਦੋਸ਼ੀ ਇਸ ਘਰ ਦੀਆਂ ਦੀਵਾਰਾਂ ਦੇ ਅੰਦਰ ਅੰਦਰ ਹੀ ਘੁੰਮ ਰਿਹਾ ਸੀ। ਆਂਢ ਗੁਆਂਢ, ਰਿਸ਼ਤੇਦਾਰਾਂ ਤੋਂ ਲੈ ਕੇ ਇੰਡੀਆ ਵਿੱਚ ਵਸਦੇ ਪੂਰੇ ਲੋਕਾਂ ਵੱਲੋਂ ਇਸ ਕੁੜੀ ਨੂੰ ਤਰਸ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਸੀ, ਜਿਹੜੀ ਚੀਕਾਂ ਮਾਰ-ਮਾਰ ਕੇ ਉੱਚੀ ਉੱਚੀ ਇਹ ਕਹਿ ਰਹੀ ਸੀ ਕਿ ਮੇਰੀਆਂ ਅੱਖਾਂ ਦੇ ਸਾਹਮਣੇ ਮੇਰਾ ਪਰਿਵਾਰ ਮਾਰਿਆ ਜਾ ਚੁੱਕਿਆ ਹੈ ਤੇ ਮੇਰੇ ਪਰਿਵਾਰ ਤੋਂ ਬਿਨਾਂ ਮੇਰਾ ਇਸ ਦੁਨੀਆ ਤੇ ਹੈ ਕੌਣ? ਤੇ ਇਸ ਦੇ ਉਲਟ ਇੰਸਪੈਕਟਰ ਆਰ ਪੀ ਗੁਪਤਾ ਉਹ ਇੱਕ ਆਪਣੀ ਅਲੱਗ ਨਜ਼ਰ ਨਾਲ ਦੇਖ ਰਹੇ ਸੀ, ਕਿਉਂਕਿ ਸ਼ਬਨਮ ਦੇ ਬਿਆਨਾਂ ਦੇ ਹਿਸਾਬ ਨਾਲ ਕੋਈ ਵੀ ਬਿਆਨ ਇਸ ਘਟਨਾ ਨਾਲ ਮੈਚ ਨਹੀਂ ਹੋ ਰਿਹਾ ਸੀ। ਜਿਵੇਂ ਸ਼ਬਨਮ ਨੇ ਦੱਸਿਆ ਕਿ ਲੁਟੇਰੇ ਉੱਪਰ ਦੀ ਆਏ, ਤਾਂ ਪੁਲਿਸ ਦਾ ਕਹਿਣਾ ਇਹ ਸੀ ਇਹ ਕੱਲਾ ਕੱਲਾ ਘਰ ਆ, ਕਿਸੇ ਨਾਲ ਛੱਤ ਨਹੀਂ ਲੱਗਦੀ ਤੇ ਇਸ ਘਰ ਦੀਆਂ ਛੱਤਾਂ ਚੌਦਾਂ ਫੁੱਟ ਤੇ ਹੈ, ਕੋਈ ਨਿਸ਼ਾਨ ਨਹੀਂ ਮਿਲਿਆ। ਜੇਕਰ ਕੋਈ ਉੱਪਰ ਦੀ ਆਇਆ ਵੀ ਹੈ ਤਾਂ ਪੁਲਿਸ ਦਾ ਕਹਿਣਾ ਇੱਥੇ ਇਹ ਸੀ ਕਿ ਕਿੱਡਾ ਵੀ ਵੱਡਾ ਡਾਕੂ ਲੁਟੇਰਾ ਹੋਵੇ, ਉਹ ਆਪਣੇ ਭੱਜਣ ਦਾ ਇੰਤਜ਼ਾਮ ਪਹਿਲਾਂ ਕਰਦਾ ਹੈ। ਉਹ ਗੇਟ ਵੀ ਬੰਦ ਮਿਲਿਆ, ਕਿਉਂਕਿ ਉਹ ਗੇਟ ਖੁੱਲ੍ਹਾ ਹੋਣਾ ਚਾਹੀਦਾ ਸੀ। ਜਾਂ ਤਾਂ ਕੋਈ ਉੱਥੋਂ ਦੀ ਆਇਆ ਹੀ ਨਹੀਂ, ਜੇ ਆਇਆ ਤਾਂ ਫਿਰ ਗੇਟ ਬਾਅਦ ਚੋਂ ਬੰਦ ਕਿਹਨੇ ਕੀਤਾ? ਫਿਰ ਉਸ ਤੋਂ ਬਾਅਦ ਇੱਕ ਸਵਾਲ ਹੋਰ ਵੱਡਾ ਸਾਹਮਣੇ ਆਉਂਦਾ ਸੀ, ਜੋ ਉੱਥੋਂ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਸਵੇਰੇ ਚਾਰ ਵਜੇ ਸ਼ਬਨਮ ਨੇ ਚੀਕਾਂ ਮਾਰੀਆਂ, ਆਸੇ-ਪਾਸੇ ਦੇ ਲੋਕ ਆਏ, ਉਹ ਗੇਟ ਦੇ ਉੱਤੋਂ ਦੀ ਛਾਲਾਂ ਮਾਰ ਕੇ ਕੰਧਾਂ ਉੱਤੋਂ ਦੀ ਆਏ ਤੇ ਉਸ ਗੇਟ ਦਾ ਸਿਰਫ ਅਰਲ ਲੱਗੀ ਹੋਈ ਸੀ, ਨਾ ਕਿ ਲੋਕ। ਹੁਣ ਇੱਥੇ ਪੁਲਿਸ ਦਾ ਸਵਾਲ ਜਵਾਬ ਇਹ ਸੀ ਕਿ ਜਾਂ ਤਾਂ ਕੋਈ ਆਇਆ ਹੀ ਨਹੀਂ, ਜੇ ਆਇਆ ਤਾਂ ਉਹ ਅਰਲ ਖੋਲ੍ਹ ਕੇ ਸਿੱਧਾ ਜਾਂਦਾ, ਗੇਟ ਖੁੱਲ੍ਹਾ ਹੋਣਾ ਚਾਹੀਦਾ ਸੀ, ਜਾਂ ਫਿਰ ਕਿਸੇ ਨੇ ਗੇਟ ਬੰਦ ਕੀਤਾ। ਇਹ ਸਾਰੇ ਜਵਾਬ ਸਵਾਲ ਪੁਲਿਸ ਦੇ ਵਿੱਚ ਆਪਣੇ ਆਪ ਚੱਲ ਰਹੇ ਸੀ।
ਪੁਲਿਸ ਨੂੰ ਕਾਫੀ ਗੱਲਾਂ ਸਾਫ਼-ਸਾਫ਼ ਨਜ਼ਰ ਆ ਰਹੀਆਂ ਸੀ, ਪਰ ਪੁਲਿਸ ਵਾਸਤੇ ਇੱਕ ਇੱਥੇ ਵੱਡਾ ਚੈਲੰਜ ਇਹ ਵੀ ਸੀ ਕਿ ਉਹ ਸਿੱਧੇ ਤੌਰ ਤੇ ਸ਼ਬਨਮ ਕੋਲੋਂ ਪੁੱਛਗਿੱਛ ਨਹੀਂ ਕਰ ਸਕਦੇ ਸੀ, ਕਿਉਂਕਿ ਹੁਣ ਤੁਸੀਂ ਆਪ ਦੇਖੋ, ਇੱਕ ਘਰ ਦੇ ਵਿੱਚ ਸੱਤ ਕਤਲ ਹੋਣੇ ਤਾਂ ਇਕਲੌਤੀ ਬਚੀ ਲੜਕੀ ਦਾ ਕੀ ਹਾਲ ਹੋਵੇਗਾ, ਉੱਤੋਂ ਲੋਕਾਂ ਦੀ ਹਮਦਰਦੀ। ਹੁਣ ਜੇਕਰ ਇੱਥੇ ਪੁਲਿਸ ਇਹ ਕਰਦੀ ਸੀ ਸਿੱਧੇ ਤੌਰ ਤੇ ਪੁੱਛਗਿੱਛ, ਤਾਂ ਲੋਕਾਂ ਦਾ ਗੁੱਸਾ ਫੇਰ ਪੁਲਿਸ ਤੇ ਕਿ ਪੁਲਿਸ ਕੋਲੋਂ ਚੋਰ, ਡਾਕੂ, ਲੁਟੇਰੇ, ਕਾਤਲ ਤਾਂ ਫੜੇ ਨਹੀਂ ਜਾਂਦੇ, ਇਹ ਘਰਦਿਆਂ ਤੇ ਹੀ ਪ੍ਰੈਸ਼ਰ ਪਾ ਕੇ ਗੇਮ ਨੂੰ ਉਲਟਾ ਘੁਮਾ ਰਹੇ ਆ। ਪਰ ਪੁਲਿਸ ਨੇ ਵੀ ਇੱਕ ਵਧੀਆ ਤਰੀਕੇ ਨਾਲ ਇਸ ਦੀ ਜਾਂਚ ਪੜਤਾਲ ਕੀਤੀ। ਇਹ ਸਭ ਕੁਝ ਚੱਲਦਿਆਂ ਚੱਲਦਿਆਂ ਉਹ ਡੇਟ ਆ ਜਾਂਦੀ ਹੈ ਜਦੋਂ ਸਰਕਾਰ ਵੱਲੋਂ ਪੰਜ ਲੱਖ ਰੁਪਏ ਦੀ ਰਾਸ਼ੀ ਸ਼ਬਨਮ ਨੂੰ ਦਿੱਤੀ ਜਾਣੀ ਸੀ ਤੇ ਇੰਸਪੈਕਟਰ ਆਰ ਪੀ ਗੁਪਤਾ ਵੱਲੋਂ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਇਹ ਪੰਜ ਲੱਖ ਰੁਪਏ ਦੀ ਰਾਸ਼ੀ ਰੋਕ ਦਿੱਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਇੱਕ ਵਾਰੀ ਸਾਨੂੰ ਇਸ ਕੇਸ ਦੀ ਜਾਂਚ ਪੜਤਾਲ ਚੰਗੀ ਤਰ੍ਹਾਂ ਕਰ ਲੈਣ ਦਿਓ ਤੇ ਫਿਰ ਤੁਸੀਂ ਚਾਹੋ ਤਾਂ ਇਹ ਰਾਸ਼ੀ ਦੇ ਸਕਦੇ ਹੋ। ਸਾਰਿਆਂ ਤੋਂ ਪਹਿਲਾਂ ਸ਼ਬਨਮ ਦੇ ਮੋਬਾਈਲ ਦੀ ਕਾਲ ਡਿਟੇਲ ਕਢਾਈ ਜਾਂਦੀ ਹੈ। ਕਾਲ ਡਿਟੇਲ ਦੇ ਜੋ ਰਿਜ਼ਲਟ ਆਉਂਦੇ ਆ, ਉਹ ਰਿਜ਼ਲਟ ਦੇਖ ਕੇ ਪੁਲਿਸ ਹੈਰਾਨ ਹੋ ਜਾਂਦੀ ਹੈ, ਕਿਉਂਕਿ ਕਤਲ ਵਾਲੇ ਦਿਨ ਸ਼ਬਨਮ ਦੇ ਮੋਬਾਈਲ ਤੇ ਇੱਕ ਨੰਬਰ ਤੋਂ ਇਕਵੰਜਾ ਵਾਰ ਗੱਲ ਕੀਤੀ ਜਾਂਦੀ ਹੈ। ਕਤਲ ਹੋਣ ਤੋਂ ਇੱਕ ਵਾਰ ਪਹਿਲਾਂ ਤੇ ਕਤਲ ਹੋਣ ਤੋਂ ਇੱਕ ਵਾਰ ਬਾਅਦ ਚੋਂ ਵੀ ਗੱਲ ਕੀਤੀ ਜਾਂਦੀ ਹੈ। ਐਨੇ ਚਿਰ ਵਿੱਚ ਦੀ ਸ਼ਬਨਮ ਬਿਮਾਰ ਹੋ ਜਾਂਦੀ ਹੈ ਤੇ ਡਾਕਟਰਾਂ ਵੱਲੋਂ ਕੁਝ ਟੈਸਟ ਕੀਤੇ ਜਾਂਦੇ ਹੈ ਤੇ ਟੈਸਟਾਂ ਵਿੱਚ ਜੋ ਸਾਹਮਣੇ ਆਉਂਦਾ ਉਹ ਇਹ ਸੀ ਕਿ ਸ਼ਬਨਮ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਹੈ। ਇਸ ਤੋਂ ਥੋੜਾ ਟਾਈਮ ਬਾਅਦ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤੇ ਉਹਦੇ ਵਿੱਚ ਇੱਕ ਹੋਰ ਵੱਡਾ ਖੁਲਾਸਾ ਹੁੰਦਾ ਹੈ, ਜਿਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਇਹਨਾਂ ਸਾਰਿਆਂ ਨੂੰ ਕਤਲ ਕਰਨ ਤੋਂ ਪਹਿਲਾਂ ਇੱਕ ਬੱਚੇ ਨੂੰ ਛੱਡ ਕੇ ਸਾਰਿਆਂ ਨੂੰ ਜ਼ਹਿਰ ਦਿੱਤਾ ਗਿਆ ਹੈ। ਫਿਰ ਉਸ ਤੋਂ ਬਾਅਦ ਇੱਕ ਇੱਕ ਕਰਕੇ ਗਲੇ ਤੇ ਕਿਸੇ ਤਿੱਖੀ ਚੀਜ਼ ਨਾਲ ਵਾਰ ਕੀਤਾ ਗਿਆ ਤੇ ਬੱਚੇ ਦੀ ਜੋ ਡੈਥ ਹੋਈ ਆ ਉਹ ਗਲਾ ਘੁੱਟਣ ਦੇ ਨਾਲ ਹੋਈ ਹੈ। ਹੁਣ ਜਿਹੜਾ ਕਾਲ ਡਿਟੇਲ ਵਾਲਾ ਨੰਬਰ ਸੀ ਉਹ ਸੀ ਸਲੀਮ ਦਾ, ਜੋ ਕਿ ਇਸ ਦੇ ਪਿੰਡ ਵਿੱਚ ਹੀ ਰਹਿੰਦਾ ਸੀ ਤੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਪੁਲਿਸ ਜਾਂਦੀ ਆ ਤੇ ਸਲੀਮ ਨੂੰ ਚੱਕ ਲੈਂਦੀ ਹੈ। ਜਦੋਂ ਪੁਲਿਸ ਪਿਆਰ ਨਾਲ ਪੁੱਛਗਿੱਛ ਕਰਦੀ ਹੈ ਤਾਂ ਸਲੀਮ ਨਹੀਂ ਮੰਨਦਾ। ਜਦੋਂ ਪੁਲਿਸ ਆਪਣੇ ਤਰੀਕੇ ਨਾਲ ਪੁੱਛਦੀ ਹੈ ਤੇ ਸਬੂਤ ਸਾਹਮਣੇ ਰੱਖਦੀ ਹੈ ਸਾਰੇ, ਤਾਂ ਸਲੀਮ ਸਾਫ਼-ਸਾਫ਼ ਖੁੱਲ੍ਹ ਜਾਂਦਾ ਹੈ।
ਇਹਨਾਂ ਦੇ ਪਿਆਰ ਦੀ ਕਹਾਣੀ ਕੁਝ ਇਸ ਤਰ੍ਹਾਂ ਸੀ। ਸਲੀਮ ਤੇ ਸ਼ਬਨਮ ਇੱਕੋ ਪਿੰਡ ਬਾਵਨਖੇੜੀ ਦੇ ਦੋਨੋਂ ਰਹਿਣ ਵਾਲੇ ਸੀ, ਜਿੱਥੇ ਇਹਨਾਂ ਦਾ ਕਾਫੀ ਸਾਲਾਂ ਤੋਂ ਪਿਆਰ ਚੱਲ ਰਿਹਾ ਸੀ ਤੇ ਗੱਲ ਵਿਆਹ ਤੱਕ ਪਹੁੰਚੀ। ਪਰ ਵੱਡੀ ਪ੍ਰੋਬਲਮ ਇਹ ਸੀ ਕਿ ਇੱਕ ਤਾਂ ਇਹ ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਸੀ, ਦੂਸਰੀ ਗੱਲ ਇਹ ਕਿ ਸਲੀਮ ਪੰਜ ਚਾਰ ਪੜ੍ਹਿਆ, ਇੱਕ ਛੋਟੀ ਮੋਟੀ ਫੈਕਟਰੀ ਦੇ ਵਿੱਚ ਜੌਬ ਕਰ ਰਿਹਾ ਸੀ ਤੇ ਦੂਸਰੇ ਪਾਸੇ ਸ਼ਬਨਮ ਡਬਲ ਐਮ ਏ ਕਰਨ ਤੋਂ ਬਾਅਦ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਵਜੋਂ ਨੌਕਰੀ ਕਰ ਰਹੀ ਸੀ ਤੇ ਸ਼ਬਨਮ ਦੇ ਪਿਤਾ ਜੀ ਗਵਰਨਮੈਂਟ ਟੀਚਰ ਸੀ ਤੇ ਅੱਛਾ ਖਾਸਾ ਪਰਿਵਾਰ ਸੀ। ਜਦੋਂ ਇਹ ਗੱਲ ਸ਼ਬਨਮ ਦੇ ਘਰ ਤੱਕ ਪਹੁੰਚਦੀ ਹੈ ਤਾਂ ਸ਼ਬਨਮ ਦੇ ਪਿਤਾ ਵੱਲੋਂ ਬੜੇ ਹੀ ਵਧੀਆ ਤਰੀਕੇ ਨਾਲ ਸਮਝਾਇਆ ਜਾਂਦਾ ਹੈ ਕਿ ਦੇਖ ਸ਼ਬਨਮ, ਤੈਨੂੰ ਅਸੀਂ ਪੜ੍ਹਾ ਲਿਖਾ ਕੇ ਇੱਥੋਂ ਤੱਕ ਲੈ ਕੇ ਆਏ ਹਾਂ, ਅਸੀਂ ਚਾਹੁੰਦੇ ਹਾਂ ਤੇਰਾ ਰਿਸ਼ਤਾ ਕਿਸੇ ਵਧੀਆ ਤੇ ਚੰਗੇ ਘਰੇ ਹੋਵੇ, ਜਿੱਥੇ ਤੂੰ ਸਾਰੀ ਉਮਰ ਖੁਸ਼ ਰਵੇਂ ਤੇ ਤੈਨੂੰ ਦੇਖ ਕੇ ਅਸੀਂ ਵੀ ਖੁਸ਼ ਰਹੀਏ। ਜੇਕਰ ਇਹੀ ਲੜਕਾ ਕਿਸੇ ਹੋਰ ਪਿੰਡ ਦਾ ਹੁੰਦਾ, ਕੋਈ ਥੋੜਾ ਬਹੁਤਾ ਚੰਗਾ ਕੰਮ ਕਾਰ ਕਰਦਾ ਹੁੰਦਾ, ਫਿਰ ਵੀ ਅਸੀਂ ਕਰ ਦਿੰਦੇ, ਠੀਕ ਹੈ, ਪਿੰਡ ਦਾ ਕੰਮ ਹੈ, ਇਹ ਬੜਾ ਮੁਸ਼ਕਲ ਹੈ, ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ। ਇਹ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਸ਼ਬਨਮ ਮੰਨ ਵੀ ਜਾਂਦੀ ਹੈ। ਸ਼ਬਨਮ ਦੇ ਘਰ ਸ਼ਬਨਮ ਦੀ ਭਾਬੀ ਇੱਕ ਪੁੱਤਰ ਨੂੰ ਜਨਮ ਦਿੰਦੀ ਹੈ ਤੇ ਸ਼ਬਨਮ ਦਾ ਧਿਆਨ ਉਸ ਬੱਚੇ ਵੱਲ ਹੋ ਜਾਂਦਾ ਹੈ। ਤੇ ਇਹਨਾਂ ਦੇ ਘਰ ਸ਼ਬਨਮ ਦੀ ਇੱਕ ਮਾਸੀ ਦੀ ਕੁੜੀ ਰਹਿੰਦੀ ਸੀ, ਜੋ ਕਿ ਇੱਥੇ ਰਹਿ ਕੇ ਇਹਨਾਂ ਕੋਲੇ ਪੜ੍ਹਾਈ ਕਰਦੀ ਸੀ। ਇਹ ਦੋਨੇ ਭੈਣਾਂ ਇਕੱਠੀਆਂ ਹੋ ਕੇ ਬੱਚੇ ਨੂੰ ਲਾਡ ਪਿਆਰ ਕਰਨਾ, ਬੜਾ ਪਰਿਵਾਰ ਵੀ ਖੁਸ਼ ਸੀ ਇਹ ਦੇਖ ਕੇ। ਪਰ ਇਹ ਖੁਸ਼ੀਆਂ ਇਸ ਘਰ ਵਿੱਚ ਜ਼ਿਆਦਾ ਚਿਰ ਟਿਕ ਨਹੀਂ ਸਕਦੀਆਂ। ਥੋੜੇ ਟਾਈਮ ਬਾਅਦ ਫਿਰ ਸ਼ਬਨਮ ਸਲੀਮ ਨੂੰ ਮਿਲਣਾ ਜੁਲਣਾ ਸ਼ੁਰੂ ਕਰ ਦਿੰਦੀ ਹੈ। ਸ਼ਬਨਮ ਪ੍ਰੈਗਨੈਂਟ ਹੁੰਦੀ ਹੈ। ਇਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੂਗਾ ਵਿਆਹ ਵਾਲਾ। ਸ਼ਬਨਮ ਫੇਰ ਘਰੇ ਜਾ ਕੇ ਆਪਣੇ ਗੱਲ ਕਰਦੀ ਹੈ ਤੇ ਘਰਦਿਆਂ ਵੱਲੋਂ ਫੇਰ ਸ਼ਬਨਮ ਨੂੰ ਉਸੇ ਹੀ ਤਰੀਕੇ ਨਾਲ ਪਿਆਰ ਨਾਲ ਸਮਝਾਇਆ ਜਾਂਦਾ ਹੈ। ਸ਼ਬਨਮ ਤੇ ਸਲੀਮ ਦੋਨੋਂ ਇਕੱਠੇ ਬੈਠਦੇ ਆ ਤੇ ਇਹ ਸਕੀਮ ਬਣਾਉਂਦੇ ਆ ਕਿ ਹੁਣ ਆਪਣੇ ਕੋਲੇ ਕੋਈ ਰਸਤਾ ਨਹੀਂ, ਇੱਕੋ ਹੀ ਰਸਤਾ ਹੈ, ਪੂਰੇ ਦਾ ਪੂਰਾ ਪਰਿਵਾਰ ਖਤਮ ਕੀਤਾ ਜਾਵੇ, ਆਪਾਂ ਨੂੰ ਕੋਈ ਰੋਕਣ ਟੋਕਣ ਵਾਲਾ ਵੀ ਨਹੀਂ ਰਹੇਗਾ ਤੇ ਪੂਰੀ ਜ਼ਮੀਨ ਜਾਇਦਾਦ ਪ੍ਰਾਪਰਟੀ ਦੇ ਹੱਕਦਾਰ ਵੀ ਆਪਾਂ ਦੋਨੋਂ ਹੀ ਹੋਵਾਂਗੇ। ਸ਼ਬਨਮ ਸਲੀਮ ਤੋਂ ਜ਼ਹਿਰ ਮੰਗਾਉਂਦੀ ਹੈ। ਹੁਣ ਇੱਥੇ ਉਸ ਮੌਕੇ ਦੀ ਭਾਲ ਵਿੱਚ ਸੀ ਕਿ ਪੂਰੇ ਦਾ ਪੂਰਾ ਪਰਿਵਾਰ ਇਕੱਠਾ ਹੋਵੇ ਤੇ ਇੱਕ ਵਾਰੀ 'ਚ ਹੀ ਕੰਮ ਖਤਮ ਕੀਤਾ ਜਾਵੇ।
ਪਰ ਸ਼ਬਨਮ ਦੇ ਦੋ ਭਰਾ ਸੀ ਜੋ ਕਿ ਪਿੰਡ ਤੋਂ ਬਾਹਰ ਜੌਬ ਕਰਦੇ ਸੀ, ਇੱਕ ਚੰਡੀਗੜ੍ਹ ਤੇ ਇੱਕ ਬਰੇਲੀ। ਹੁਣ ਜੇ ਚੰਡੀਗੜ੍ਹ ਵਾਲਾ ਆ ਜਾਂਦਾ ਸੀ ਤਾਂ ਬਰੇਲੀ ਵਾਲਾ ਨਹੀਂ ਹੁੰਦਾ, ਜੇ ਬਰੇਲੀ ਵਾਲਾ ਆ ਜਾਂਦਾ ਸੀ ਤਾਂ ਚੰਡੀਗੜ੍ਹ ਵਾਲੇ ਨੂੰ ਛੁੱਟੀ ਨਹੀਂ ਮਿਲਦੀ ਸੀ। ਹੁਣ ਇੱਥੇ ਬਰੇਲੀ ਵਾਲਾ ਵੀ ਆ ਜਾਂਦਾ ਹੈ, ਜਿਸ ਦਾ ਬੱਚਾ ਛੋਟਾ ਸੀ, ਆਪਣੇ ਬੱਚੇ ਨੂੰ ਮਿਲਣ ਲਈ, ਤੇ ਸ਼ਬਨਮ ਵੱਲੋਂ ਚੰਡੀਗੜ੍ਹ ਵਾਲੇ ਭਰਾ ਨੂੰ ਫੋਨ ਕਰਕੇ ਬੁਲਾਇਆ ਜਾਂਦਾ ਹੈ। ਸ਼ਬਨਮ ਵੱਲੋਂ ਫੋਨ ਕਰਕੇ ਕਹਿੰਦੀ ਹੈ ਕਿ ਵੀਰੇ, ਆਪਾਂ ਨੂੰ ਬਹੁਤ ਟਾਈਮ ਹੋ ਗਿਆ, ਆਪਾਂ ਪੂਰੇ ਪਰਿਵਾਰ ਨੇ ਇਕੱਠਿਆਂ ਨੇ ਡਿਨਰ ਨਹੀਂ ਕੀਤਾ, ਮੈਂ ਚਾਹੁੰਦੀ ਹਾਂ ਇਕੱਠੇ ਖਾਣਾ ਖਾਈਏ। ਚੰਡੀਗੜ੍ਹ ਵਾਲਾ ਵੀ ਆ ਜਾਂਦਾ ਹੈ। ਹੁਣ ਜ਼ਿਆਦਾਤਰ ਕੀ ਹੁੰਦਾ ਕਿ ਜਿਹੜੇ ਮੁੰਡੇ ਆਪਣੇ ਪਿੰਡ ਤੋਂ ਬਾਹਰ ਜੌਬ ਕਰਦੇ ਆ, ਉਹਨਾਂ ਦੇ ਯਾਰ ਦੋਸਤ ਬੜੇ ਹੁੰਦੇ ਆ ਤੇ ਉਹ ਆਪਣੇ ਯਾਰਾਂ ਦੋਸਤਾਂ ਨੂੰ ਉਹ ਸ਼ਾਮ ਨੂੰ ਮਿਲਣ ਲਈ ਚਲੇ ਹੀ ਜਾਂਦੇ ਆ। ਸ਼ਾਮ ਨੂੰ ਜਦੋਂ ਖਾਣੇ ਦਾ ਇੰਤਜ਼ਾਮ ਹੁੰਦਾ ਤਾਂ ਇੱਕ ਮੁੰਡਾ ਚੰਡੀਗੜ੍ਹ ਵਾਲਾ ਆਪਣੇ ਦੋਸਤਾਂ ਨੂੰ ਮਿਲਣ ਲਈ ਚਲਾ ਜਾਂਦਾ ਹੈ। ਉਹ ਲੇਟ ਹੋ ਜਾਂਦਾ, ਫਿਰ ਵੀ ਉਸ ਖਾਣੇ ਦੇ ਵਿੱਚ ਜ਼ਹਿਰ ਨਹੀਂ ਪਾਇਆ ਜਾਂਦਾ ਕਿਉਂਕਿ ਇੱਕ ਬੰਦਾ ਬਾਹਰ ਸੀ। ਉਹ ਲੇਟ ਆਉਂਦਾ। ਜਦੋਂ ਸ਼ਾਮ ਨੂੰ ਰਾਤ ਦਾ ਦੁੱਧ ਗਰਮ ਕੀਤਾ ਜਾਂਦਾ ਹੈ, ਉਸ ਦੁੱਧ ਦੇ ਵਿੱਚ ਜ਼ਹਿਰ ਮਿਲਾ ਕੇ ਸਾਰਿਆਂ ਨੂੰ ਦੇ ਦਿੱਤਾ ਜਾਂਦਾ। ਫਿਰ ਹੁਣ ਇੱਥੇ ਆ ਕੇ ਇੱਕ ਹੋਰ ਸੀ ਕਿ ਜਿਹੜਾ ਛੋਟਾ ਬੱਚਾ ਸੀ, ਉਹ ਪਤਾ ਹੀ ਹੈ ਸੱਤ ਮਹੀਨੇ ਦਾ, ਉਹ ਦੁੱਧ ਨਹੀਂ ਪੀਵੇਗਾ। ਸਾਰਿਆਂ ਨੂੰ ਜ਼ਹਿਰ ਦਿੱਤਾ ਜਾਂਦਾ ਹੈ। ਰਾਤ ਦੇ ਇੱਕ ਦੋ ਵਜੇ ਸ਼ਬਨਮ ਜਦੋਂ ਜਾ ਕੇ ਦੇਖਦੀ ਹੈ ਤਾਂ ਪੂਰੇ ਦਾ ਪੂਰਾ ਪਰਿਵਾਰ ਬੇਹੋਸ਼ੀ ਹਾਲਤ ਵਿੱਚ ਦਰਦ ਨਾਲ ਚਿੱਲਾ ਰਿਹਾ ਸੀ। ਸ਼ਬਨਮ ਸਲੀਮ ਨੂੰ ਫੋਨ ਕਰਦੀ ਹੈ ਤੇ ਸਲੀਮ ਕੁਹਾੜੀ ਲੈ ਕੇ ਆਉਂਦਾ ਹੈ। ਇੱਕ ਇੱਕ ਕਰਕੇ ਸਾਰਿਆਂ ਦੇ ਗਲੇ ਵੱਢ ਦਿੰਦਾ ਹੈ ਤੇ ਆਪਣੇ ਘਰ ਚਲਾ ਜਾਂਦਾ ਹੈ। ਥੋੜੇ ਟਾਈਮ ਬਾਅਦ ਬੱਚੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਬੱਚਾ ਉੱਠ ਕੇ ਆਪਣੀ ਮਾਂ ਦੇ ਢਿੱਡ ਤੇ ਰੋਣ ਲੱਗ ਜਾਂਦਾ ਹੈ। ਹੁਣ ਮਾਂ ਹੋਵੇ ਤਾਂ ਉੱਠੇ। ਸ਼ਬਨਮ ਫੇਰ ਸਲੀਮ ਨੂੰ ਫੋਨ ਕਰਦੀ ਹੈ ਕਿ ਬੱਚਾ ਤਾਂ ਰਹਿ ਹੀ ਗਿਆ, ਹੁਣ ਤੂੰ ਉਹਦਾ ਵੀ ਆ ਕੇ ਕੰਮ ਨਿਬੇੜ ਹੀ ਜਾ। ਸਲੀਮ ਕਹਿੰਦਾ, ਹੁਣ ਮੇਰੇ ਤੋਂ ਨਹੀਂ ਆਈਦਾ, ਹੁਣ ਇਹਦਾ ਕੰਮ ਤੂੰ ਆਪ ਹੀ ਖਤਮ ਕਰ ਦੇ, ਹੁਣ ਮੈਂ ਨਹੀਂ ਦੁਬਾਰੇ ਆ ਸਕਦਾ। ਸ਼ਬਨਮ ਉਸ ਕਮਰੇ 'ਚ ਜਾਂਦੀ ਹੈ, ਬੱਚੇ ਦਾ ਗਲ ਫੜ ਕੇ, ਗਲ ਘੋਟ ਕੇ ਬੱਚੇ ਨੂੰ ਵੀ ਮਾਰ ਦਿੰਦੀ ਹੈ। ਸਲੀਮ ਦੀ ਸਾਰੀ ਕਹਾਣੀ ਸੁਣਨ ਤੋਂ ਬਾਅਦ ਪੁਲਿਸ ਸਲੀਮ ਨੂੰ ਸ਼ਬਨਮ ਦੇ ਘਰ ਲੈ ਕੇ ਜਾਂਦੀ ਹੈ। ਸ਼ਬਨਮ ਤੇ ਸਲੀਮ ਦਾ ਆਹਮਣਾ ਸਾਹਮਣਾ ਕਰਵਾਇਆ ਜਾਂਦਾ ਹੈ, ਜਿੱਥੇ ਸ਼ਬਨਮ ਨੂੰ ਵੀ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਸਲੀਮ ਨੇ ਪੁਲਿਸ ਨੂੰ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ। ਸ਼ਬਨਮ ਵੀ ਆਪਣਾ ਜ਼ੁਲਮ ਕਬੂਲ ਕਰਦੀ ਹੈ ਤੇ ਉਸ ਸਮੇਂ ਸ਼ਬਨਮ ਸੱਤ ਮਹੀਨੇ ਦੀ ਪ੍ਰੈਗਨੈਂਟ ਸੀ। ਪੁਲਿਸ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਕੋਰਟ ਦੇ ਵਿੱਚ ਪੇਸ਼ ਕਰ ਦਿੰਦੀ ਹੈ। ਥੋੜੇ ਸਮੇਂ ਬਾਅਦ ਲੋਅਰ ਕੋਰਟ ਆਪਣਾ ਫੈਸਲਾ ਸੁਣਾਉਂਦੀ ਹੈ ਤੇ ਉਸ ਫੈਸਲੇ ਵਿੱਚ ਇਹਨਾਂ ਦੋਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਇਸ ਫੈਸਲੇ ਖਿਲਾਫ ਇਹ ਦੋਨੋਂ ਹਾਈ ਕੋਰਟ ਚੈਲੰਜ ਕਰਦੇ ਆ ਤੇ ਹਾਈ ਕੋਰਟ ਵੀ ਲੋਅਰ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖਦੀ ਹੈ। ਇਸੇ ਦੌਰਾਨ ਜੇਲ੍ਹ ਵਿੱਚ ਹੀ ਬੰਦ ਸੀ ਸ਼ਬਨਮ ਜਦੋਂ ਆਪਣੇ ਪੁੱਤਰ ਨੂੰ ਜਨਮ ਦਿੰਦੀ ਹੈ, ਜੋ ਕਿ ਹਾਦਸੇ ਸਮੇਂ ਸੱਤ ਮਹੀਨੇ ਦਾ ਸ਼ਬਨਮ ਦੀ ਕੁੱਖ ਵਿੱਚ ਪਲ ਰਿਹਾ ਸੀ। ਇਹ ਬੱਚਾ ਸੱਤ ਸਾਲ ਤੱਕ ਬਿਨਾਂ ਕਿਸੇ ਕਸੂਰ ਤੋਂ ਜੇਲ੍ਹ ਵਿੱਚ ਹੀ ਰਹਿੰਦਾ ਆਪਣੀ ਮਾਂ ਦੇ ਨਾਲ। ਜੇਲ੍ਹ ਵਿੱਚ ਹੀ ਇਹਦੀ ਪੜ੍ਹਾਈ ਲਿਖਾਈ ਹੁੰਦੀ ਹੈ ਤੇ ਸੱਤ ਸਾਲ ਬਾਅਦ ਇਹ ਹੁੰਦਾ ਕਿ ਜੇ ਕੋਈ ਇਸ ਬੱਚੇ ਨੂੰ ਲੈ ਕੇ ਜਾਣਾ ਚਾਹੁੰਦਾ ਹੈ ਤਾਂ ਲਿਜਾ ਸਕਦਾ ਹੈ। ਇੱਥੇ ਹੁਣ ਸ਼ਬਨਮ ਦੇ ਕਾਲਜ ਦਾ ਦੋਸਤ ਇੱਕ ਸਾਹਮਣੇ ਆਉਂਦਾ ਜਿਹਦਾ ਨਾਮ ਸੀ ਸੈਫੀ। ਉਹ ਕਹਿੰਦਾ, ਇਹ ਜੋ ਸ਼ਬਨਮ ਨੇ ਕੀਤਾ ਮੈਨੂੰ ਨਹੀਂ ਪਤਾ ਇਹ ਕਿਉਂ ਕੀਤਾ, ਪਰ ਜਿਹੜੀ ਸ਼ਬਨਮ ਨੂੰ ਮੈਂ ਜਾਣਦਾ ਉਹ ਐਦਾਂ ਦੀ ਨਹੀਂ ਸੀ, ਕਿਉਂਕਿ ਮੇਰੇ ਕਾਲਜ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਸਟੂਡੈਂਟ ਹੁੰਦੇ ਸੀ ਜਿਨ੍ਹਾਂ ਕੋਲੋਂ ਕਾਲਜ ਦੀ ਫੀਸ ਨਹੀਂ ਭਰੀ ਜਾਂਦੀ ਸੀ, ਬੁੱਕਾਂ ਨਹੀਂ ਖਰੀਦੀਆਂ ਜਾਂਦੀਆਂ ਸੀ। ਤਾਂ ਇਸ ਸ਼ਬਨਮ ਨੇ ਬਹੁਤ ਲੋਕਾਂ ਦੀ ਮਦਦ ਕੀਤੀ ਤੇ ਉਹਨਾਂ ਦੇ ਵਿੱਚੋਂ ਇੱਕ ਮੈਂ ਵੀ ਹਾਂ ਜਿਸ ਦੀ ਕਦੇ ਫੀਸ ਭਰੀ ਸੀ ਤੇ ਮੈਂ ਉਹ ਕਰਜ਼ ਉਤਾਰਨਾ ਚਾਹੁੰਦਾ। ਮੈਂ ਚਾਹੁੰਦਾ ਸ਼ਬਨਮ ਦਾ ਬੱਚਾ ਗੋਦ ਲਵਾਂ। ਪਹਿਲਾਂ ਤਾਂ ਸ਼ਬਨਮ ਵੱਲੋਂ ਮਨਾ ਕੀਤਾ ਜਾਂਦਾ ਹੈ, ਬੱਚਾ ਦੇਣ ਤੋਂ ਇਨਕਾਰ ਕੀਤਾ ਜਾਂਦਾ ਹੈ, ਪਰ ਜਦੋਂ ਫਾਂਸੀ ਤੈਅ ਹੋ ਗਈ ਸੀ ਕਿ ਫਾਂਸੀ ਹੋਣੀ ਹੈ, ਫਿਰ ਸ਼ਬਨਮ ਕੋਲੇ ਵੀ ਕੋਈ ਰਸਤਾ ਨਹੀਂ ਸੀ, ਤਾਂ ਸ਼ਬਨਮ ਨੇ ਉਹ ਬੱਚਾ ਸ਼ਬਨਮ ਬੱਚਾ ਦੇਣ ਲਈ ਤਿਆਰ ਹੋ ਗਈ। ਪਰ ਉਹ ਕੁਝ ਸ਼ਰਤਾਂ ਸੀ। ਇੱਕ ਤਾਂ ਕਿ ਇਹਦਾ ਨਾਮ ਬਦਲ ਦੇਣਾ, ਦੂਜੀ ਗੱਲ ਕਿ ਇਸ ਬੱਚੇ ਨੂੰ ਕਦੇ ਮੇਰੇ ਪਿੰਡ ਨਾ ਲੈ ਕੇ ਜਾਣਾ, ਨਹੀਂ ਤਾਂ ਪਤਾ ਨਹੀਂ ਉੱਥੋਂ ਦੇ ਲੋਕ ਇਹਦੇ ਨਾਲ ਕਿੱਦਾਂ ਦਾ ਵਿਵਹਾਰ ਕਰਨਗੇ। ਇਸ ਬੱਚੇ ਦੀ ਪਰਵਰਿਸ਼ ਹੁਣ ਸੈਫੀ ਤੇ ਸੈਫੀ ਦੀ ਘਰਵਾਲੀ ਕਰ ਰਹੇ ਨੇ। ਉਹਨਾਂ ਨੇ ਸ਼ਬਨਮ ਨਾਲ ਵਾਅਦਾ ਕੀਤਾ ਹੈ ਕਿ ਕਦੇ ਉਸ ਬੱਚੇ ਨੂੰ ਉਸ ਪਿੰਡ ਨਹੀਂ ਲੈ ਕੇ ਜਾਣਗੇ। ਤੇ ਰਹੀ ਗੱਲ ਫਾਂਸੀ ਦੀ, ਪਿੱਛੇ ਜੇ ਫਾਂਸੀ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਜੇਕਰ ਸ਼ਬਨਮ ਨੂੰ ਫਾਂਸੀ ਹੁੰਦੀ ਹੈ ਤਾਂ ਆਜ਼ਾਦ ਭਾਰਤ ਵਿੱਚ ਇਹ ਪਹਿਲੀ ਮਹਿਲਾ ਹੋਊਗੀ ਜਿਹੜੀ ਫਾਂਸੀ ਦੇ ਫੰਦੇ ਤੱਕ ਜਾਊਗੀ। ਤੇ ਸ਼ਬਨਮ ਦੇ ਇਲਾਕੇ ਦੇ ਲੋਕ ਉਸ ਘਟਨਾ ਨੂੰ ਯਾਦ ਕਰਕੇ ਅੱਜ ਵੀ ਦਹਿਲ ਉੱਠਦੇ ਹੈ ਤੇ ਉਸ ਘਟਨਾ ਤੋਂ ਬਾਅਦ ਕਿਸੇ ਵੀ ਮਾਂ-ਬਾਪ ਨੇ ਆਪਣੀ ਨਵੀਂ ਜੰਮੀ ਬੱਚੀ ਦਾ ਨਾਮ ਸ਼ਬਨਮ ਨਹੀਂ ਰੱਖਿਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਸਿੰਘ ਤੇ ਜੇਕਰ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਸਾਡੀ ਹਰ ਇੱਕ ਨਵੀਂ ਵੀਡੀਓ ਆਉਣ ਵਾਲੀ ਤੁਹਾਡੇ ਤੱਕ ਜ਼ਰੂਰ ਪਹੁੰਚੇ।